ਆਰਾਮ ਨਾਲ, ਆਰਾਮ ਨਾਲ ਯਾਰ, ਆਰਾਮ ਨਾਲ, ਆਰਾਮ ਨਾਲ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਛੋਟਾ ਬ੍ਰਦਰ ਹੈ ਭਾਈ।
ਕੀ ਨਾਮ ਸੀ ਦਾ ਤੇ ਕੀ ਗੱਲਬਾਤ ਹੋਈ ਹੈ ਸਰ?
ਇਹਦਾ ਨਾਮ ਸਤਨਾਮ ਸਿੰਘ ਹੈ ਜੀ। ਇਹ L&T company 'ਚ ਬੰਬੇ ਕੰਮ ਕਰਦਾ ਸੀ, ਉੱਥੇ ਹਾਦਸਾ ਵਾਪਰਿਆ ਜੀ। ਤੇ
ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਹੈ ਜੀ?
ਇਹਨਾਂ ਦੀ ਜਿਵੇਂ ਸੁਣਿਆ ਜਾ ਰਿਹਾ ਕਿ ਮਸ਼ੀਨ ਦੇ ਵਿੱਚ ਆ ਕੇ ਮੌਤ ਹੋਈ ਹੈ। ਹਾਂਜੀ।
ਮੌਕੇ ਤੇ ਮੌਤ ਹੋਈ? ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹਸਪਤਾਲ ਪਹੁੰਚਾਉਂਦਿਆਂ ਮੌਤ ਹੋ ਗਈ ਹੈ।
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਮਦਰ ਫਾਦਰ ਆ ਦੋ, ਇਹਨਾਂ ਦੇ ਛੋਟੇ ਛੋਟੇ ਬੱਚੇ ਆ ਦੋ।
ਜਿਸ ਤਰ੍ਹਾਂ ਦੇਖਿਆ ਜਾਵੇ ਸਰਕਾਰ ਤੋਂ ਕੋਈ ਮੰਗ ਪਰਿਵਾਰ ਦੀ?
ਹਾਂਜੀ, ਸਰਕਾਰ ਮਤਲਬ ਸਹਿਯੋਗ ਦੇਵੇ, ਛੋਟੇ ਛੋਟੇ ਬੱਚੇ ਆ, ਜਿੰਨਾ ਵੱਧ ਚੜ੍ਹ ਕੇ ਸਰਕਾਰ ਕਰ ਸਕਦੀ ਹੈ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇ।
ਕਿੰਨੇ ਸਮੇਂ ਤੋਂ ਕੰਪਨੀ 'ਚ ਗਿਆ ਸੀ ਜੀ?
ਇਹ 6 ਮਹੀਨੇ ਤੋਂ ਕੰਪਨੀ 'ਚ ਹੈ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜਗਵਿੰਦਰ ਸਿੰਘ ਭਾਈ।
ਕਿਹੜਾ ਪਿੰਡ ਹੈ ਜੀ?
ਜਾਮਾ ਰਾਏ।
ਇਹ ਜਿਹੜੇ ਨੌਜਵਾਨਾਂ ਦੱਸਿਆ ਜਾ ਰਿਹਾ ਤੁਸੀਂ ਨਾਲ ਸੀ ਉੱਥੇ ਮੌਕੇ ਤੇ ਕੰਪਨੀ ਦੇ ਵਿੱਚ, ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਭਾਜੀ, ਇਹ ਪਹਿਲਾਂ ਮੇਰੇ ਲਾਗੇ ਕੰਮ ਕਰ ਰਿਹਾ ਸੀ, ਬਾਅਦ ਵਿੱਚ ਅਚਾਨਕ ਆਂਦਾ ਮੈਂ ਆਉਣਾ ਤੇ ਉਹ ਗਿਆ ਕਿਸ ਕੰਮ ਨੂੰ ਆ, ਕਿਸੇ ਨੇ ਕਿਹਾ ਇਹਨੂੰ, ਆਪਰੇਟਰ ਨੇ ਕਿਹਾ ਹੋਊਗਾ ਉੱਪਰ ਚੜ੍ਹਨ ਲਈ, ਉੱਪਰ ਚੜ੍ਹਿਆ ਤੇ ਰੋਪ ਦੇ ਵਿੱਚ ਦੇ ਪੇਟੇ 'ਚ ਆ ਗਿਆ ਇਹ ਤੇ ਮੌਕੇ ਤੇ ਲਾ ਕੇ ਇਹਨੂੰ ਹਸਪੀਟਲ ਖੜਿਆ, ਪਰ ਹਸਪੀਟਲ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਮੌਕੇ ਤੇ ਹੀ ਪੂਰਾ ਹੋ ਗਿਆ ਸੀ ਉਸ ਵਕਤ ਹੀ। ਹਾਂਜੀ।
ਤੁਸੀਂ ਉੱਥੇ ਮੌਕੇ ਤੇ ਇਕੱਠੇ ਸੀਗੇ?
ਹਾਂਜੀ, ਇਕੱਠੇ ਮੈਂ ਵੀ ਸਿਆ ਤੇ ਬਾਅਦ 'ਚ ਸਾਰਾ ਸਟਾਫ ਹੀ ਇਕੱਠਾ ਹੋ ਗਿਆ ਸੀ ਉਸ ਟਾਈਮ।
ਤੇ ਕੰਪਨੀ ਵੱਲੋਂ ਕੋਈ ਮਦਦ ਕੀਤੀ ਗਈ ਹੈ?
ਕੰਪਨੀ ਵੱਲੋਂ ਅਜੇ ਤੱਕ ਤਾਂ ਮਦਦ ਕੀਤੀ ਨਹੀਂ ਗਈ, ਵੈਸੇ ਪਹੁੰਚਾਉਣ 'ਚ ਉਹਨਾਂ ਦੀ ਮਦਦ ਹੋਈ ਆ, ਅੱਗੇ ਕਹਿੰਦੇ ਤੇ ਹੈਗੇ ਕਰਾਂਗੇ ਜੀ।
ਕੰਪਨੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮੰਗ?
ਸਰਕਾਰ ਵੱਲੋਂ ਤਾਂ ਇਹੀ ਮੰਗ ਕਰਦੇ ਆ ਕਿ ਛੋਟੇ ਛੋਟੇ ਬੱਚੇ ਆ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ।
ਇਹ ਕੀ ਨਾਂ ਸੀ ਨੌਜਵਾਨ ਦਾ?
ਸਤਨਾਮ ਸਿੰਘ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਾਲ ਸਿੰਘ ਹੈ ਜੀ।
ਸਰਪੰਚ।
ਕੀ ਅਹੁਦਾ ਜੀ ਤੁਹਾਡਾ ਪਿੰਡ ਦਾ?
ਮੈਂ ਪਿੰਡ ਦਾ ਸਰਪੰਚ ਆ ਜੀ।
ਕੀ ਗੱਲਬਾਤ ਹੋਈ ਨੌਜਵਾਨ ਜਿਹੜੀ ਇਹਦੀ ਵਿੱਚ ਦੱਸਿਆ ਗਿਆ?
ਇਹ ਮੁੰਡਾ ਸਤਨਾਮ ਸਿੰਘ ਜਿਹੜਾ ਜੀ ਕੰਪਨੀ 'ਚ ਗਿਆ ਸੀ ਕੰਮ ਕਰਨ ਵਾਸਤੇ, ਉੱਥੇ ਕੋਈ ਕੰਪਨੀ ਦੇ ਵਿੱਚ ਹਾਦਸਾ ਹੋਇਆ ਵਾ, ਕੋਈ ਮਸ਼ੀਨ ਦੇ ਨਾਲ ਐਕਸੀਡੈਂਟ ਹੋ ਗਿਆ, ਉੱਥੇ ਇਹਦੀ ਮੌਕੇ 'ਤੇ ਮੌਤ ਹੋ ਗਈ ਆ, ਡੈਥ ਹੋ ਗਈ ਹੈ ਜੀ। ਕੰਪਨੀ ਵੱਲੋਂ ਮੈਂ ਕੱਲ੍ਹ ਵੀ ਮੈਨੇਜਰ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਇਹਨੂੰ ਕੋਈ ਕੰਪਨਸੇਸ਼ਨ, ਕੋਈ ਸਹਾਇਤਾ ਜਿਹੜੀ ਆ ਉਹ ਦਿਓ। ਉਹ ਕਹਿੰਦੇ ਜੀ ਇਹ ਸਾਡਾ ਇੱਕ ਮਹੀਨਾ ਲੱਗ ਜਾਣਾ ਵਾ, ਇੱਕ ਮਹੀਨੇ ਤੋਂ ਬਾਅਦ ਕੋਈ ਕੰਪਨਸੇਸ਼ਨ ਅਸੀਂ ਇਹਨੂੰ ਦੇਵਾਂਗੇ। ਅਜੇ ਮੌਕੇ ਦੇ ਉੱਤੇ ਇਹਨੂੰ ਅਸੀਂ ਕੁਛ ਨਹੀਂ ਦੇ ਸਕਦੇ। ਸਿਰਫ ਉਹਨਾਂ ਨੇ ਲਾਸ਼ ਜਿਹੜੀ ਆ ਉਹ ਹੀ ਪਿੰਡ ਪਹੁੰਚਾਈ ਆ, ਬਾਕੀ ਕੋਈ ਸਹਾਇਤਾ, ਕੋਈ ਕੰਪਨਸੇਸ਼ਨ ਜਿਹੜੀ ਆ ਉਹ ਅਜੇ ਤੱਕ ਨਾ ਸਰਕਾਰ ਨੇ ਨਾ ਕੋਈ ਕੰਪਨੀ ਨੇ ਨਹੀਂ ਦਿੱਤੀ। ਇਹ ਬਹੁਤ ਗਰੀਬ ਪਰਿਵਾਰ ਵਾ, ਇਹਦੇ ਛੋਟੇ ਛੋਟੇ ਦੋ ਬੱਚੇ ਆ ਅਤੇ ਬਹੁਤ ਹੀ ਪਰਿਵਾਰ ਗਰੀਬ ਆ ਜਿਹੜਾ। ਇਹ ਆਪਣੀ ਰੋਟੀ ਰੋਜੀ ਵਾਸਤੇ ਜਿਹੜਾ ਉਹ ਕਮਾਈ ਵਾਸਤੇ ਗਿਆ ਸੀ, ਉੱਥੇ ਜਿਹੜਾ ਅਚਾਨਕ ਹਾਦਸਾ ਜਿਹੜਾ ਇਹ ਵਾਪਰਿਆ ਵਾ, ਦੁਰਘਟਨਾ ਹੋਈ ਆ, ਜਿਹਦੇ ਨਾਲ ਇਹਦੀ ਮੌਤ ਹੋ ਗਈ ਆ। ਇਹਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਵੀ ਅਤੇ ਕੰਪਨੀ ਵੱਲੋਂ ਵੀ ਵੱਧ ਤੋਂ ਵੱਧ ਸਹਾਇਤਾ ਜਿਹੜੀ ਆ ਦੇਣੀ ਚਾਹੀਦੀ ਆ ਔਰ ਤੁਰੰਤ ਦੇਣੀ ਚਾਹੀਦੀ ਆ, ਕਿਉਂਕਿ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਸਾਰੇ ਖਰਚੇ ਜਿਹੜੇ ਆ ਇਹਦੇ ਸਿਰ 'ਤੇ ਚੱਲ ਰਹੇ ਆ। ਇਸ ਕਰਕੇ ਮੈਂ ਆਪਣੇ ਵੱਲੋਂ, ਪਿੰਡ ਵੱਲੋਂ, ਪੰਚਾਇਤ ਵੱਲੋਂ ਜਿਹੜੀ ਆ ਉਹ ਕੰਪਨੀ ਨੂੰ ਵੀ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਰੰਤ ਜਿਹੜਾ ਵਾ ਇਹਨੂੰ ਜੋ ਵੀ ਕੰਪਨਸੇਸ਼ਨ ਜਿੰਨੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਆ ਉਹ ਦਿੱਤੀ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਹਰਭਜਨ ਸਿੰਘ ਨੰਬਰਦਾਰ, ਪਿੰਡ ਜਾਮਾਰਾ ਤੋਂ।
ਇਹ ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਮੌਤ ਹੋਈ?
ਗੱਲਬਾਤ ਹੋਈ ਹੈ, ਸਾਡੇ ਪਿੰਡ ਦਾ ਇਹ ਮੁੰਡਾ ਸਤਨਾਮ ਸਿੰਘ, ਛੋਟੇ ਛੋਟੇ ਬੱਚੇ, ਆਪਣੇ ਰੋਜ਼ੀ ਰੋਟੀ ਕਮਾਉਣ ਵਾਸਤੇ ਬੰਬੇ ਕਿਸੇ ਕੰਪਨੀ 'ਚ ਗਿਆ ਸੀ। ਉੱਥੇ ਕੋਈ ਹਾਦਸਾ ਹੋ ਗਿਆ ਇਹਦੇ ਨਾਲ ਤੇ ਛੋਟੇ ਛੋਟੇ ਬੱਚੇ ਆ, ਤੇ ਅਸੀਂ ਇਹਨੇ ਕੰਪਨੀ ਨੂੰ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਤੇ ਜਿਹੜੀਆਂ ਆਪਣੇ ਸਥਾਨਕ ਸਰਕਾਰਾਂ ਵਾ ਇਹਨਾਂ ਨੇ ਵੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ, ਕਿਉਂਕਿ ਛੋਟਾ ਛੋਟਾ ਪਰਿਵਾਰ ਆ, ਜਦੋਂ ਸਿਰ ਦੇ ਉੱਤੋਂ ਉਹਨਾਂ ਦਾ ਪਿਤਾ ਉੱਠ ਜੇ ਜਾਂ ਪਤਨੀ ਦੇ ਸਿਰ ਦਾ ਸਾਈਂ ਉੱਠ ਜੇ ਤੇ ਬੜੀ ਮੁਸ਼ਕਲ ਹੋ ਜਾਂਦੀ ਆ। ਪਰ ਇੰਨਾ ਆਪਾਂ ਕਰ ਸਕਦੇ, ਸਰਕਾਰਾਂ ਨੂੰ ਬੇਨਤੀ ਆ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ। ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।